ਉਹਨਾਂ ਦੇ ਨਾਲ ਵੀ ਕੋਈ ਸਾਂਝ ਹੈਗੀ ਸੀ ਦੁਨਿਆਵੀ ਰਿਸ਼ਤੇ ਦੇ ਤੌਰ ਤੇ ਮਾਣਕ ਸਾਹਿਬ ਦੇ ਨਾਲ ਸ਼ਿੰਦਾ ਜੀ ਦੀ?
ਹਾਂਜੀ, ਮਾਣਕ ਸਾਹਿਬ ਤੇ ਛਿੰਦਾ ਦੀ ਬਣਦੀ ਵੀ ਸੀ ਤੇ ਨਹੀਂ ਵੀ ਸੀ ਬਣਦੀ।
ਜੀ। ਅੱਛਾ ਜੀ।
ਮਤਲਬ ਬਣਦੀ ਤਾਂ ਇੱਥੋਂ ਤੱਕ ਕਿ ਛਿੰਦਾ ਜੀ ਦੀ ਪਤਨੀ ਭੈਣ ਜੋਗਿੰਦਰ ਕੌਰ, ਭੈਣ ਜੋਗਿੰਦਰ ਕੌਰ ਕੁਲਦੀਪ ਮਾਣਕ ਦੇ ਰੱਖੜੀ ਬੰਨ੍ਹਦੀ ਸੀ।
ਜੀ। ਅੱਛਾ ਜੀ।
ਹਾਂ, ਭੈਣ ਭਰਾ ਦਾ ਰਿਸ਼ਤਾ ਸੀਗਾ ਇਹਨਾਂ ਦਾ, ਤੇ ਇਹਦੋਂ ਹੋਰ ਕੀ ਨੇੜਤਾ ਹੋ ਸਕਦੀ ਹੈ। ਦੂਜੇ ਪਾਸੇ ਇੱਕ ਦੂਜੇ ਨਾਲ ਖਹਿ ਵੀ ਪੈਂਦੇ ਸੀਗੇ, ਉਹ ਵੀ ਸੁਭਾਵਿਕ ਸੀਗਾ।
ਅੱਛਾ, ਫਿਰ ਤਾਂ ਜੀਜੇ ਸਾਲੇ ਵਾਲਾ ਰਿਸ਼ਤਾ ਹੋ ਗਿਆ ਨਾ ਵੀ।
ਹਾਂਜੀ ਹਾਂਜੀ, ਨਾਭੇ ਵੱਲ ਤਾਂ ਇੱਕ ਪ੍ਰੋਗਰਾਮ ਦੇ ਵਿੱਚ ਉਹੀ ਮਤਲਬ ਇੱਕ ਤਰ੍ਹਾਂ ਨਾਲ ਉਦੋਂ ਲੋਕਾਂ ਨੇ ਮਸਾਂ ਛਡਾਏ, ਹੱਥੋਂ ਪਾਈ ਹੋ ਪਏ ਸੀਗੇ ਦੋਨੇ ਜਣੇ।
ਦੋਨੇ ਜਣੇ।
ਤੇ ਬਸ ਆਈ ਇੱਕ ਵਾਰ ਹਰਚਰਨ ਗਰੇਵਾਲ ਦੇਵ ਥਰੀਕਿਆਂ ਵਾਲਾ ਤੇ ਮੈਂ, ਹਰਚਰਨ ਗਰੇਵਾਲ ਕਹਿੰਦਾ ਮੇਰੀ ਮੋਟਰ ਤੇ ਸ਼ਾਮ ਮਨਾਉਣੀ ਆ, ਹਨੇਰਾ ਜਿਹਾ ਛਿਪ ਗਿਆ ਤੇ ਕੁਲਦੀਪ ਮਾਣਕ ਵੀ ਤੇ ਸੁਰਿੰਦਰ ਛਿੰਦਾ ਵੀ ਦੋਨੇ। ਉੱਥੇ ਪੱਪੂ ਵੀ ਸੀ ਜਿਹੜਾ ਢੋਲਕ ਮਾਸਟਰ ਛਿੰਦੇ ਨਾਲ ਰਿਹਾ ਸਾਰੀ ਉਮਰ। ਤੇ ਉੱਥੇ ਜੀ ਮੁਕਾਬਲਾ ਹੋ ਗਿਆ ਵੀ ਉੱਚਾ ਕੌਣ ਗਾਊਗਾ, ਵਧੀਆ ਕੌਣ ਗਾਊਗਾ। ਹਾਲਾਂਕਿ ਉੱਚਾ ਤਾਂ ਦੋਨੇ ਹੀ ਗਾਉਂਦੇ ਸੀ, ਦੋਨੇ ਹੀ ਵਧੀਆ ਸਿੰਗਰ ਸੀ। ਮਤਲਬ ਉੱਥੇ ਸਵੇਰ ਨੂੰ ਇਹ ਗੱਲ ਚੁਬਾਰਿਆਂ 'ਚ ਡਿਸਕਸ ਹੋ ਰਹੀ ਹੈ। ਤੇ ਹੁਣ ਛਿੰਦਾ ਕਹੀ ਜਾਵੇ ਦੇਖਿਆ ਫਿਰ ਰਾਤ ਦੇਖਿਆ ਮੈਂ ਕਿੱਦਾਂ ਵਰ ਗਿਆ, ਉਧਰੋਂ ਕੁਲਦੀਪ ਮਾਣਕ ਫਿਰ ਦੇਖ ਲਿਆ ਉਦਣ ਕੁਸਕਣ ਨਹੀਂ ਦਿੱਤਾ ਮੈਂ ਕਿਸੇ ਨੂੰ, ਮੈਥੋਂ ਉੱਚਾ ਨਹੀਂ ਕੋਈ ਗਾ ਸਕਦਾ। ਮਤਲਬ ਦੋਨੇ ਦਾਅਵੇਦਾਰ ਸੀਗੇ। ਇਸ ਤਰ੍ਹਾਂ ਦਾ ਜਿਹੜਾ ਸੀ ਨਾ ਚੱਲਦਾ ਰਹਿੰਦਾ ਜਾਣੀ।
ਤੇ ਤੁਸੀਂ ਤਾਂ ਫਿਰ ਉਵੇਂ ਦੋਵਾਂ ਦੇ ਨਾਲ ਗਲਾਸੀ ਵੀ ਸਾਂਝੀ ਕੀਤੀ ਹੋਣੀ ਤੁਸੀਂ ਤੇ।
ਇੱਕ ਵਾਰ ਇਹ ਤਾਂ ਅਕਸਰ ਹੀ ਚੱਲਦਾ।
ਰੂਟੀਨ ਦੀ ਗੱਲ ਹੈ ਤੇ।
ਉਹ ਤਾਂ ਮੇਰਾ ਤੇ ਦੇਵ ਦਾ ਵੀ ਦੂਸਰਾ ਇੱਦਾਂ ਦਾ ਬਹੁਤ, ਦੇਵ ਵੀ ਬਹੁਤ ਸ਼ੌਕੀਨ ਸੀ, ਮੈਂ ਵੀ ਸ਼ੌਕੀਨ ਰਿਹਾ।
ਜੀ ਜੀ
ਹੁਣ ਤਾਂ ਝੱਲ ਨਹੀਂ ਨਾ ਹੁੰਦਾ ਇੱਦਾਂ ਦਾ ਕੁਛ। ਅਸਲ 'ਚ ਇਹ ਜਦੋਂ ਗੱਲ ਚੱਲਦੀ ਆ, ਮੈਂ ਆਮ ਤੌਰ 'ਤੇ ਕਹਿੰਦਾ ਹੁੰਦਾ ਵੀ ਇੰਟਰਵਿਊਆਂ 'ਚ ਨਸ਼ਿਆਂ ਦੀ ਗੱਲ ਨਾ ਕੀਤੀ ਜਾਵੇ, ਸ਼ਰਾਬ ਦੀ ਗੱਲ, ਪਰ ਇਹ ਕੌੜਾ ਸੱਚ ਆ ਕਿ ਬਹੁਤੇ ਕਲਾਕਾਰ, 10 ਚੋਂ 8 ਕਲਾਕਾਰ ਦਾਰੂ ਦੇ ਤਾਂ ਸ਼ੌਕੀਨ ਸੀਗੇ।
ਜੀ
ਹੈਂਜੀ, 10 ਚੋਂ 8, 8.5 ਹੀ ਕਹਿ ਲਓ।
ਜੀ। ਸਾਡੇ ਠੀਕ ਹੈ। ਮੈਂ ਉਹ ਛਿੰਦਾ ਜੀ ਦੀ ਸੁਣ ਰਿਹਾ ਸੀ ਇੰਟਰਵਿਊ, ਕਹਿ ਰਹੇ ਕਿ ਉਹ ਇੱਕ ਵਾਰ ਬਾਹਰੋਂ ਆਏ ਨਾ ਤੇ ਮਿਲਣ ਚਲ ਗਏ ਮਾਣਕ ਸਾਹਿਬ ਨੂੰ, ਤੇ ਉਹ ਛੋਟੀ ਜਿਹੀ ਐਡੀ ਕੁ ਦਿੱਤੀ ਜਿਹੜੀ ਜਹਾਜ਼ 'ਚ ਮਿਲਦੀ, ਕਹਿੰਦੇ ਬਸ ਐਡੀ, ਕਹਿੰਦੇ ਤੁਹਾਡੇ ਕੱਦ ਦੇ ਹਿਸਾਬ ਨਾਲ ਹੀ ਆ।
ਅੱਛਾ,
ਇਹ ਸ਼ੁਗਲ ਵੀ ਕਰ ਲੈਂਦੇ।
ਉਹ ਤਾਂ ਲੈ ਸ਼ੁਗਲ ਤਾਂ ਇੱਦਾਂ ਦਾ, ਜਦੋਂ ਛਿੰਦੇ ਦੇ ਪਹਿਲਾਂ EP record ਆਇਆ ਇੱਕ,
ਅੱਛਾ ਜੀ।
ਗਲੀਆਂ ਵਿੱਚ ਫਿਰਨ ਦਹੂਦਾ, ਗਲੀਆਂ ਵਿੱਚ ਫਿਰਨ ਦਹੂਦਾ, ਤੇ ਤੇਰੇ ਜੋ ਹਾਣੀ ਵੇ, ਤੇ ਇੱਥੋਂ ਪੁੱਤ ਸੋਹਣਿਆ ਬੇਗਮ ਵਿਆਹੀ ਨਾ ਜਾਣੀ ਵੇ।
ਜੀ।
ਇਹਦਾ ਚਾਰ ਤਵੇ ਆਏ, ਲੋਕ ਗਥਾਵਾਂ ਸੀ ਤੇ ਉਹ ਲੋਕਾਂ ਨੂੰ ਬਾਬਾ ਪਸੰਦ ਆਏ, ਚੱਲ ਗਏ। ਉਹ ਮਾਣਕ ਸਾਹਿਬ ਨੂੰ ਕਿਸੇ ਨੇ ਪੁੱਛ ਲਿਆ ਵੀ ਮਾਣਕ ਸਾਹਿਬ, ਉਹ ਉਦੋਂ ਛਿੰਦਾ ਚੱਲ ਨਿਕਲਿਆ ਸੀ, 9 ਵਜੇ ਵੱਡਾ ਬਾਅਦ 'ਚ ਥੋੜ੍ਹਾ ਜਿਹਾ ਬਾਅਦ 'ਚ ਬਣਦਾ, ਤੇ ਉਹਨਾਂ ਨੇ ਕਿਤੇ ਪੁੱਛ ਲਿਆ, ਮਾਣਕ ਸਾਹਿਬ ਉਹ ਤੁਹਾਡੀਆਂ ਲੋਕ ਗਥਾਵਾਂ ਸੁਣੀਆਂ?
ਜੀ ਜੀ।
ਕਹਿੰਦਾ ਕਿਹੜੀਆਂ? ਉਹ ਕਹਿੰਦਾ ਜੀ ਉਹ ਦੂਧ ਬਾਦਸ਼ਾਹ ਤੇਰੇ ਜੋ ਹਾਣੀ ਵੀ। ਕਹਿੰਦਾ ਅੱਛਾ ਅੱਛਾ, ਸੁਣ ਲਈਆਂ, ਚਾਰੇ ਸੁਣ ਲਈਆਂ? ਕਹਿੰਦੇ ਹਾਂ ਸੁਣ ਲਈ। ਆਵਾਜ਼ ਦਾ ਨਹੀਂ ਥੋੜ੍ਹਾ ਜਿਹਾ ਫਰਕ ਪਤਾ ਲੱਗਿਆ? ਉਹ ਕਹਿੰਦਾ ਜੀ ਹਾਂਜੀ ਹਾਂਜੀ ਲੱਗਿਆ ਜੀ ਲੱਗਿਆ। ਉਹ ਮੈਂ ਢਿੱਲਾ ਮੱਠਾ ਜਿਹਾ ਸੀ, ਬੁਖਾਰ ਜਿਹਾ ਸੀ ਮੈਨੂੰ, ਮੈਂ ਬੁਖਾਰ ਜਿਹੇ ਦੇ ਵਿੱਚ ਹੀ ਰਿਕਾਰਡਿੰਗ ਕਰਾਇਆ ਸੀ, ਤਾਂ ਥੋੜ੍ਹਾ ਜਿਹਾ ਆਵਾਜ਼ ਦਾ ਫਰਕ ਲੱਗਦਾ। ਇਸ ਤਰ੍ਹਾਂ ਦਾ ਜਿਹੜਾ ਹੈ ਨਾ, ਜਿਹੜੀ ਨੋਕ ਝੋਕ ਜਿਹੜੀ ਆ, ਉਹ ਤਾਂ ਚੱਲਦੀ ਹੋਈ ਰਹਿੰਦੀ ਸੀਗੀ।
ਇਸ ਨੋਕ ਝੋਕ।
ਇਹਨਾਂ ਦੇ ਵੀ, ਉਹ ਕਿਸੇ ਦੇ ਵੀ, ਉਹ ਤਾਂ ਰਮਲੇ ਹੁਣਾਂ ਦੀ, ਸਦੀਕ ਹੁਣਾਂ ਦੀ, ਹਰਚਰਨ ਗਰੇਵਾਲ ਹੁਣਾਂ ਦੀ, ਕਿਸੇ ਦੀ ਰੀਸ ਲਾ ਲੈਣੀ, ਕਿਸੇ ਦੀ ਸਾਂਗ ਲਾ ਲੈਣੀ, ਕਿਸੇ ਦਾ ਕੁਛ ਜਾਣੀ। ਅਤੇ ਇੱਕ ਵਾਰ ਜਿਵੇਂ ਮੈਂ ਬੈਠਿਆ ਸਿਫਤ ਕੀਤੀ, ਛਿੰਦੇ ਕੋਲ ਬੈਠੇ ਸੀ, ਮੈਂ ਕਿਹਾ ਬਈ ਉਹ ਦੇਖ ਗੁਰਦਾਸ ਮਾਨ ਦਾ ਯਾਰ ਗੀਤ ਆਇਆ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ, ਅਤੇ ਉਹਦੇ 'ਚ ਦੇਖੋ ਨਾ ਯਾਰ ਮਾਣਕ ਨੂੰ ਕਿੰਨਾ ਸੋਹਣਾ ਨਾਂ ਲਿਆ।
ਹਾਂਜੀ ਜੀ।
ਉਹ ਕਹਿੰਦਾ ਦੋ ਮੰਜਿਆਂ ਨੂੰ ਜੋੜ ਸਪੀਕਰ ਲੱਗਣੇ ਨਹੀਂ, ਜਿਹੜੇ ਵਾਜੇ ਵੱਜ ਗਏ ਮੁੜ ਕੇ ਵੱਜਣੇ ਨਹੀਂ, ਮਾਣਕ ਹੱਦ ਮੁਕਾ ਗਿਆ ਨਵੀਆਂ ਕਲੀਆਂ ਦੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਅਤੇ ਛਿੰਦਾ ਕਹਿੰਦਾ ਵੀ ਉਹ ਨਹੀਂ ਐਡੀ ਕੋਈ ਗੱਲ ਨਹੀਂ, ਉਹ ਤਾਂ ਉਹੀ ਗਲੀਆਂ ਫਲੀਆਂ ਕਲੀਆਂ ਜੋੜਨਾ ਸੀਗਾ, ਤੁਕਾਂਤ ਜੋੜਨਾ ਸੀ ਵਿੱਚ, ਇਹਦਾ ਨਾਂ ਆ ਗਿਆ। ਅਤੇ ਇੱਦਾਂ ਦੇ ਤਾਂ ਇਹ ਗੱਲਾਂ ਪਿਆਰੀਆਂ ਲੱਗਦੀਆਂ ਹੁੰਦੀਆਂ ਸੀ। ਇਹ ਤਾਂ ਆਮ ਦੇਖਣਾ ਆਪਣਾ ਸੱਥ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਆਪਣਾ ਪੰਜਾਬੀਆਂ ਦਾ ਸੁਭਾਅ ਹੈ।
ਪਿਆਰੇ ਜਿਹੜੀ ਫਿਲਮ ਦੇ ਨਾਲ ਜਿਹੜੀ ਕਿੱਸੇ ਜੇ ਲੋਕਾਂ ਨੇ ਬਾਅਦ ਚ ਬਣਾ ਦਿੱਤੇ, ਇਹ ਕਹਿੰਦੇ ਇਹ ਜਿਹੜੀ ਹਿੰਦੀ ਫਿਲਮ ਬਣੀ ਅਮਰ ਸਿੰਘ ਚਮਕੀਲਾ ਲੀਜੈਂਡ, ਡਬਿੰਗ ਵੇਲੇ ਹਾਜ਼ਰ ਸਨ ਛਿੰਦਾ ਸਾਹਿਬ ਉੱਥੇ।
ਇਹ ਮੈਨੂੰ ਪਤਾ ਨਹੀਂ ਕਿਉਂਕਿ ਮੈਂ ਇੱਧਰ ਆ ਗਿਆ, ਮੇਰੇ ਰੁਝੇਵੇਂ ਹੋਰ ਹੋ ਗਏ, ਉਹਨਾਂ ਵੇਲੇ ਨਹੀਂ। ਕੁਛ ਹੋਰ ਛਿੰਦੇ ਦੀਆਂ ਗੱਲਾਂ ਚੇਤੇ ਆਉਂਦੀਆਂ ਮੈਨੂੰ।
ਜੀ।
ਆਪਣਾ ਮੈਂ ਜਿੰਨੀ ਵਾਰੀ ਛਿੰਦੇ ਨੂੰ ਆਵਾਜ਼ ਮਾਰੀ ਆ, ਉਨੀ ਵਾਰੀ ਛਿੰਦਾ ਹਾਜ਼ਰ ਹੋਇਆ ਪਿਆਰ ਨਾਲ।
ਅੱਛਾ।
ਸਭ ਤੋਂ ਪਹਿਲਾਂ ਜਦੋਂ ਮੇਰੇ ਬੇਟਾ ਹੋਇਆ ਗਗਨ, ਪਿੰਡ ਦੇਵਥਰੀਕੇ ਵਾਲਾ ਤੇ ਦਦਾਰ ਕਹਿੰਦੇ ਜਸ਼ਨ ਮਨਾਉਣਾ, ਚਲੋ ਪਿੰਡ ਅਸੀਂ ਕਲਾਕਾਰਾਂ ਦਾ ਭਾਈਚਾਰਾ ਆਪਦਾ ਕੀਤਾ, ਅਤੇ ਉੱਥੇ ਛਿੰਦਾ ਬਕਾਇਦਾ ਕਸ਼ਮੀਰੀ ਵੀ ਨਾਲ ਸੀ, ਸੋਨੀਆ ਦਾ ਹਸਬੈਂਡ, ਉਹ ਉੱਥੇ ਵੀ ਇਹਨੇ ਬਕਾਇਦਾ ਹਾਜ਼ਰੀ ਲਵਾਈ।
ਜੀ।
ਫਿਰ ਜਦੋਂ ਮੈਂ ਛੋਟਾ ਜਿਹਾ ਮਕਾਨ ਚੰਡੀਗੜ੍ਹ ਬਣਾਇਆ, ਉਦੋਂ ਵੀ ਜਿਹੜਾ ਗ੍ਰਹਿ ਪ੍ਰਵੇਸ਼ ਵੇਲੇ ਇਹਨੇ ਬਕਾਇਦਾ ਹਾਜ਼ਰੀ ਲਵਾਈ।
ਉਦੋਂ ਵੀ
ਫਿਰ ਉਸ ਤੋਂ ਬਾਅਦ ਵੀ ਨਿਆਣਿਆਂ ਦੇ ਵਿਆਹਾਂ ਵੇਲੇ ਵੀ ਜਾਂ ਹੋਰ ਵੀ ਕਿਤੇ ਕਿਸੇ ਦਿਨ ਸੁੱਤ 'ਤੇ ਸੱਦਿਆ ਤਾਂ ਛਿੰਦਾ ਬਕਾਇਦਾ ਹੁਮ ਹਮਾ ਕੇ ਪਹੁੰਚਦਾ ਰਿਹਾ, ਹਾਜ਼ਰੀ ਲਵਾਉਂਦਾ ਰਿਹਾ। ਚਲੋ ਇਹ ਸਾਡਾ ਭਾਈਚਾਰਾ ਹੀ ਆ। ਉਹ ਤਾਂ ਫਿਰ ਹੁਣ ਇਉਂ ਆ ਵੀ ਮੈਂ ਵੀ ਉਹਦੇ ਬੇਟੇ ਦੇ ਵਿਆਹ 'ਤੇ ਵੀ ਗਿਆ, ਬੇਟੀ ਦੇ ਵਿਆਹ 'ਤੇ ਵੀ।
ਤੁਹਾਨੂੰ ਇਸ ਭਾਈਚਾਰੇ ਚੋਂ ਅੱਡ ਕਰਕੇ ਨਹੀਂ ਨਾ ਵੇਖਿਆ ਜਾ ਸਕਦਾ।
ਹਾਂਜੀ ਹਾਂਜੀ
ਹਾਂ, ਤੁਸੀਂ ਪਰ ਉਸ ਪਰਿਵਾਰ ਦਾ ਹਿੱਸਾ ਹੋ ਨਾ ਜੀ, ਪੰਜਾਬੀ ਗੀਤ ਸੰਗੀਤ
ਹਾਂ। ਜਦੋਂ ਛਿੰਦੇ ਦਾ ਬੇਟਾ ਮਨਿੰਦਰ ਛਿੰਦਾ
ਜੀ।
ਸਿੰਗਿੰਗ 'ਚ ਪੈਰ ਧਰਿਆ ਉਹਨੇ, ਤਾਂ ਮੈਨੂੰ ਯਾਦ ਹੈ ਛਿੰਦੇ ਨੇ ਮੈਨੂੰ ਕਿਹਾ ਸੀ ਬਕਾਇਦਾ ਬਈ ਮਨੀ ਨੂੰ, ਉਹਦਾ ਘਰੇਲੂ ਨਾਮ ਮਨੀ ਆ, ਵੀ ਮਨੀ ਨੂੰ ਤੂੰ ਅਪਣਾ ਲਾ, ਜਿਵੇਂ ਇੱਧਰ ਬਿੰਦ ਰੱਖੀਏ ਹੁਣੀ ਅਪਣਾਏ ਆ ਨਾ, ਤੂੰ ਇਹਨੂੰ ਆਪਦੇ ਹਿਸਾਬ ਨਾਲ। ਅਤੇ ਉਹ ਅਸੀਂ ਸਕੀਮ ਜਿਹੀ ਬਣਾ ਲਈ ਸੀ, ਪਰ ਉਹ ਭੂਗੋਲਿਕ ਦੂਰੀ ਸਮਝ ਲਓ, ਮੈਂ ਚੰਡੀਗੜ੍ਹ ਰਹਿ ਰਿਹਾ ਸੀ, ਉਹ ਲੁਧਿਆਣੇ ਰਹਿ ਰਿਹਾ ਸੀ, ਮਨਿੰਦਰ ਆਪਣੇ ਆਪ 'ਚ ਕੈਨੇਡਾ ਦੇ ਵਿੱਚ ਵੀ ਰਹਿੰਦਾ ਸੀ, ਆ ਜਾਂਦਾ ਸੀ। ਉਹ ਕਰਦਿਆਂ ਕਰਦੇ ਸਾਡਾ ਤਾਲਮੇਲ ਲਿਆ। ਫਿਰ ਇੱਕ ਵਾਰ ਇਹਨੇ ਇਹ ਕਿਹਾ, ਚੱਲ ਮਨਿੰਦਰ ਦੀ ਤਾਂ ਮੈਂ ਹੁਣ ਰਿਕਾਰਡਿੰਗ ਕਰ ਲਈ, ਤੂੰ ਸ਼ਿਵ ਨੂੰ, ਉਦੋਂ ਛੋਟੇ ਨੂੰ, ਉਹਦੇ ਵੱਲ ਧਿਆਨ ਕਰ। ਫਿਰ ਆਖਰੀ ਵੇਲੇ 'ਚ ਜਿਹੜਾ ਸੀਗਾ ਉਹ ਕਹਿੰਦਾ ਯਾਰ ਇੱਕ ਵਾਰ ਆਪਾਂ ਫੇਰ ਇਕੱਠੇ ਹੋ ਗਏ, ਤੇਰਾ ਮੈਟਰ ਹੋਵੇ ਅਤੇ ਮੇਰੀ ਆਵਾਜ਼ ਹੋਵੇ। ਸਟੂਡੀਓ ਵੀ ਉਹਨੇ ਘਰੇ ਬਣਾ ਲਿਆ ਸੀ ਵੀ ਆਪਾਂ ਉਸ ਸਟੂਡੀਓ ਦੇ ਵਿੱਚ ਹੀ ਐਂਡ ਮੌਕੇ ਉਹਦੀਆਂ ਬੜੀਆਂ ਰੀਝਾਂ, ਹਾਂ ਘਰੇ ਸਟੂਡੀਓ ਬਣਾ ਲਿਆ ਸੀਗਾ।
ਅੱਛਾ, ਐਂਡ ਮੌਕੇ। ਅੱਛਾ, ਘਰੇ ਸਟੂਡੀਓ ਬਣਾ ਲਏ। ਰੀਝਾਂ ਕੀ ਕਰੇ ਉਹਨਾਂ ਦੀ ਰੀਝਾਂ ਬਹੁਤ ਸਨ।
ਉਹ ਕਹਿੰਦੇ ਸੀ ਆਪਾਂ ਰੀਝਾਂ ਕਰੀਏ ਬਈ ਵੀ ਉਹਦੇ 'ਚ ਕੋਈ ਰਲਿਆ ਮਿਲਿਆ ਮੈਟਰ ਨਹੀਂ, ਅੱਠੇ ਦੇ ਅੱਠੇ ਜਾਂ 10 ਦੇ 10 ਤੇਰੇ ਹੀ ਗੀਤ ਹੋਣ, ਮੈਂ ਗਾਵਾਂ, ਮੈਂ ਆਪਦੇ ਹਿਸਾਬ ਨਾਲ ਮਿਊਜ਼ਿਕ ਦੇਊਂਗਾ। ਅਤੇ ਫਿਰ ਉਹਨੇ ਹੋਰ ਸੀ ਵੀ ਹੋਰ ਇੱਧਰ ਉੱਧਰ ਕਰੀਏ, ਫਿਰ ਉਹਨੇ ਦਲੇਰ ਮਹਿੰਦੀ ਨਾਲ ਇੱਕ ਗੀਤ
ਉਹ ਕਾਫੀ ਢਲਦੀ ਕਲਾ ਦੇ ਵਿੱਚ, ਢਲਦੀ ਕਲਾ।
ਰੀਝਾਂ ਪੂਰੀਆਂ, ਫਿਰ ਉਹਨੇ ਮਿਥਲਿਆ ਸੀਗਾ ਵੀ ਸਿੱਧੂ ਮੂਸੇ ਵਾਲੇ ਨਾਲ ਇੱਕ ਗੀਤ।
ਅੱਛਾ,
ਅਤੇ ਛਿੰਦੇ ਨੇ ਮੈਨੂੰ ਦੱਸਿਆ ਵੀ ਗੱਲਬਾਤ ਬਕਾਇਦਾ ਹੋ ਗਈ ਸੀਗੀ, ਫਿਰ ਉਹ ਗਾਂਹ ਮਚਿਓਰ ਨਾ ਹੋ ਸਕਿਆ ਕਿਉਂਕਿ ਉਹ ਭਾਣਾ ਵਰਤ ਗਿਆ।
ਨਹੀਂ, ਐਨ ਮੌਕੇ ਜਿਹੜੇ ਆਖਰੀ ਜੇ ਸਮਾਂ ਨਾ, ਪਹਿਲਾਂ ਤਾਂ ਚੜ੍ਹਦੀ ਕਲਾ ਦੇ ਵਿੱਚ, ਢਲਦੀ ਕਲਾ ਦੇ ਵਿੱਚ ਆ ਕੇ ਕਾਫੀ ਕਦੀ ਦਲੇਰ ਮਹਿੰਦੀ ਸਾਹਿਬ ਦੇ ਨਾਲ ਗਾਣਾ, ਫਿਰ ਮਿਸ ਪੂਜਾ ਦੇ ਨਾਲ ਵੀ ਗਾਣਾ ਕੱਢਤਾ, ਫਿਰ ਹੁਣ ਚਲੋ ਮੇਰਾ ਇੱਕ ਵਾਰ ਫਿਰ ਲੋਕੀ ਸੁਣਨ ਲੱਗ ਪੈਣਗੇ ਤੇ ਸਿੱਧੂ ਮੂਸੇਵਾਲਾ ਨਾਲ ਗਾਣਾ ਕੱਢਦਾ ਜੀ ਨਾ, ਸੁਦੇਸ਼ ਕੁਮਾਰ।
ਹਾਂਜੀ ਹਾਂਜੀ ਹਾਂਜੀ, ਸੁਦੇਸ਼ ਕੁਮਾਰੀ ਨਾਲ ਵੀ ਨਾਲ ਗਾਇਆ।
ਇਹ ਵਜ੍ਹਾ ਕੀ ਰਹੀ
ਵਜ੍ਹਾ ਇਹ ਕਈ ਵਾਰ ਬੈਠਿਆਂ ਇਹ ਲੱਗਦਾ ਹੀ ਹੁੰਦਾ, ਮਤਲਬ ਇਹ ਫੀਲਿੰਗ ਸਾਰਿਆਂ ਨੂੰ ਆ ਜਾਂਦੀ ਹੈ, ਕਈ ਨਹੀਂ ਇਸ ਗੱਲ ਨੂੰ ਕਹਿੰਦੇ ਵੀ ਆਪਾਂ ਆਪਣਾ ਗਿਆ ਸਮਾਂ ਤਾਂ ਗਿਆ, ਨਹੀਂ ਤਾਂ ਨਾ ਸੀ। ਇੱਕ ਵਾਰ ਮੋਹਾਲੀ ਇੱਕ ਸਮਾਗਮ 'ਚ ਅਸੀਂ ਬੈਠੇ ਸੀ, ਮੈਨੂੰ ਤਾਂ ਯਾਦ ਆਇਆ, ਉੱਤੇ ਬਾਹਲਾ ਹੀ ਕੋਈ ਬੇਸੁਰਾ ਅਤੇ ਬੇਤਾਲਾ ਜਿਹਾ ਸਿੰਗਰ ਗਾ ਰਿਹਾ ਸੀ, ਅਤੇ ਅਸੀਂ ਨੇੜੇ ਤੇੜੇ ਜਿਹੜੇ ਬੈਠੇ ਹਾਂ, Surinder Shinda ਵੀ ਬੈਠਾ, ਬਾਬੂ ਸਿੰਘ ਮਾਨ ਬੈਠਾ, ਮਨਮੋਹਨ ਵਾਰਸ ਬੈਠਾ, ਚਰਨਜੀਤ ਅਹੂਜਾ ਜੀ ਬੈਠੇ ਆ, ਅਤੇ ਐਂ ਨਾਲ ਨਾਲ ਅਸੀਂ ਨੇੜੇ ਨੇੜੇ ਬੈਠੇ ਹਾਂ। ਅਤੇ ਅਹੂਜਾ ਸਾਹਿਬ ਨੇ ਮੈਨੂੰ ਇਹ ਗੱਲ ਕਹੀ ਤਾਂ, ਕਿਉਂਕਿ ਇੱਕ ਤਾਂ ਵੱਡੀ ਚੀਜ਼ ਆ, ਮਹਾਨ ਬੰਦਾ, ਅਤੇ ਉਹ ਕਹਿੰਦਾ ਵੀ ਆਹ ਵੀ ਦਿਨ ਆਉਣੇ ਸੀ, ਇੱਦਾਂ ਦੇ ਬੇਸੁਰਿਆਂ ਬੇਤਾਲਿਆਂ ਨੂੰ ਇਹੋ ਜਿਹੀਆਂ ਰੌਸ਼ਨੀਆਂ ਦੇ ਵਿੱਚ ਬਹਿ ਕੇ ਆਪਾਂ ਸੁਣਨਾ ਸੀ। ਅਤੇ ਮੈਨੂੰ ਕਹਿੰਦੇ ਉਹ ਬਿੰਦ ਰਖੀਏ ਦੇ ਵੋਕਲ ਪਏ ਹੋਣਗੇ, ਲਿਆ ਉਹਨਾਂ ਨੂੰ ਰੀਮਿਕਸ ਕਰਕੇ ਛੱਡੀਏ ਮਾਰਕੀਟ ਦੇ ਵਿੱਚ, ਪਤਾ ਲੱਗੇ ਗਾਇਕੀ ਕੀ ਹੁੰਦੀ ਆ, ਸੁਰ ਕੀ ਹੁੰਦੀ ਆ, ਤਾਲ ਕੀ ਹੁੰਦਾ। ਮਤਲਬ ਅਹੂਜਾ ਸਾਹਿਬ ਦੀ ਵਰਡਿੰਗ ਸੀ ਉਹਨੂੰ ਉਹੀ ਉਹ ਮਤਲਬ ਜਿਹੜੀਆਂ ਉਹ ਲੂਰੀਆਂ ਅਹੂਜਾ ਸਾਹਿਬ ਵੀ ਤਾਂ ਲੈ ਰਹੇ ਆ। ਇੱਕ ਵਾਰ ਮੈਨੂੰ ਉਹਦੇ ਵਿੱਚ ਇਹ ਗੱਲ ਆ, ਗੱਲ ਤਾਂ ਆਪਾਂ ਛਿੰਦੇ 'ਤੇ ਕਰਨੀ ਆ
ਜੀ?
ਅਤੇ ਉਹਨਾਂ ਨੇ ਇੱਕ ਵਾਰ ਐਂ ਬੈਠਿਆਂ ਸਟੂਡੀਓ, ਸੰਗੀਤਕਾ ਸਟੂਡੀਓ ਜਿਹੜਾ ਸੀਗਾ, ਉਹ ਕਈਆਂ ਨੂੰ ਉਹਨਾਂ ਨੇ ਕਿਹਾ, ਮੈਨੂੰ ਵੀ ਇਹਦਾ ਮੌਕਾ ਮਿਲਿਆ ਵੀ ਉਹ ਜਿਹੜਾ ਹਾਰਮੋਨੀਅਮ ਪਿਆ ਇਹ ਕਿੰਨੀ ਦੂਰ ਹੋਊਗਾ? ਤੇ ਹੁਣ ਹਰ ਕੋਈ ਆਪਦੇ ਆਈਡੀਆ ਨਾਲ ਕਹਿ ਦਿੰਦਾ ਜੀ 3 ਫੁੱਟ ਹੋਊ, 4 ਫੁੱਟ ਹੋਊ, ਕੋਈ ਕਹਿੰਦਾ 6 ਫੁੱਟ ਹੋਊਗਾ, ਹੈਂ।
ਅੱਛਾ, ਉਹ ਦੂਜੀ ਭਾਵਨਾ ਨਾਲ ਪੁੱਛਦੇ ਹੋਣੇ।
ਹੁਣ ਭਾਵਨਾ ਉਹਦੀ ਇਹ ਸੀ, ਉਹ ਕਹਿੰਦੇ 2 ਸਾਲ ਹੋ ਗਏ ਮੈਂ ਇਹਨੂੰ ਹੱਥ ਨਹੀਂ ਲਾ ਕੇ ਦੇਖਿਆ, ਇਹ ਕਿੱਡਾ ਬੇਲੋੜਾ ਹੋ ਗਿਆ।
ਹੱਥ ਲੈ
ਉਹ ਗੀਤ ਸੰਗੀਤ ਦੇ ਵਿੱਚ ਹਾਰਮੋਨੀਅਮ ਬੇਲੋੜਾ ਹੋ ਗਿਆ, ਹਾਰਮੋਨੀਅਮ ਪੀਸ ਦੀ ਲੋੜ ਨਹੀਂ ਰਹਿ ਗਈ।
ਬੇਲੋੜਾ ਹੋ ਗਿਆ,
ਹੁਣ ਇਹ ਕਿੱਡਾ ਡੂੰਘਾ ਦਰਦ ਆ, ਇਹ ਦਰਦ ਵੀ ਕਹਿ ਸਕਦੇ ਹਾਂ, ਕੌੜਾ ਸੱਚ ਵੀ ਇਹਨੂੰ ਕਹਿ ਸਕਦੇ ਹਾਂ।
ਦਰਦ ਹੀ ਆ ਕੋਲ।
ਛਿੰਦੇ ਤੇ ਕੁਛ ਮੈਂ ਐਸੇ ਗੀਤਾਂ ਦੀ ਗੱਲ ਕਰਨੀ ਚਾਹੁੰਦਾ।
ਜਿਹੜੇ ਹਿੱਟ ਹੋਏ ਕਿ ਜਿਹੜੇ ਨਹੀਂ ਹਿੱਟ ਹੋਏ,
ਹਾਂ, ਜਿਉਣਾ ਮੋੜ ਤਾਂ ਚਲੋ ਸਾਰਿਆਂ ਨੇ ਸੁਣਿਆ, ਜੰਨ ਚੜ੍ਹੀ ਅਮਲੀ ਵੀ ਸਾਰਿਆਂ ਨੇ ਸੁਣਿਆ, ਅਤੇ ਕੁਛ ਗੀਤ ਜਿਹੜੇ ਉਹਨਾਂ ਭਾਵੇਂ ਸਾਹਮਣੇ ਨੇ ਜਾਂ ਹੋਰ ਉਹਦੇ ਬਹੁਤ ਦੂਸਰਾ ਹੈ, ਕੁਛ ਕੁ ਗੀਤ ਮੈਂ ਚਾਹੁੰਦਾ ਸੀਗਾ ਛਿੰਦਾ ਜੀ ਬਾਰੇ ਜਦੋਂ ਗੱਲ ਚੱਲੇ ਤਾਂ ਉਹਨਾਂ ਦਾ ਮੈਂ ਉਹਨਾਂ ਦਾ ਜ਼ਿਕਰ ਕਰਾਂ, ਜਿਹਦੇ 'ਚ ਉਹਦੀ ਵੋਇਸ ਕੁਆਲਿਟੀ ਆਈ ਅਤੇ ਜਾਂ ਐਂ ਕਹਿ ਲਓ ਵੀ ਨਿੱਜੀ ਤੌਰ 'ਤੇ ਮੈਨੂੰ ਚੰਗੇ ਲੱਗਦੇ ਆ, ਵਰਡਿੰਗ ਪੱਖੋਂ ਵੀ, ਮਿਊਜ਼ਿਕ ਪੱਖੋਂ ਵੀ, ਗਾਇਕੀ ਪੱਖੋਂ ਵੀ।
ਸਾਰੇ ਸੁਣੋ, ਪਰ ਮਕਬੂਲ ਨਹੀਂ ਹੋਏ
ਮਕਬੂਲ ਹੋਏ, ਇੰਨਾ ਜ਼ਿਆਦਾ ਨਹੀਂ ਹੋਏ। ਇੱਕ ਤਾਂ ਇਸ ਕਰਕੇ ਹੋ ਗਿਆ ਬਈ ਕਈ ਵਾਰ ਕੋਈ ਕੰਪਨੀ ਐਸੀ ਹੁੰਦੀ ਕੈਸਟ, ਉਹ ਤੋਂ ਪ੍ਰੋਪਰ ਪ੍ਰਮੋਸ਼ਨ ਨਹੀਂ ਹੁੰਦੀ ਅਤੇ ਐਂ ਰਹਿ ਜਾਂਦਾ। ਕਈ ਵਜ੍ਹਾ ਸੀ ਵੀ ਇੱਕ ਦੇ ਵਿੱਚ ਇਹ ਹੋਇਆ ਸੀਗਾ, ਇੱਕ ਗੀਤ ਜਿਹੜਾ ਬਹੁਤਾ ਨਹੀਂ ਚੱਲ ਸਕਿਆ, ਉਹ ਹੋਇਆ ਵੀ ਉਹ ਜਿਹੜਾ ਤਵੇ ਦੀ ਸਪੀਡ ਸੀ, ਇਹਨੂੰ ਟੈਂਪੂ ਵੀ ਕਹਿ ਦਿੰਦੇ ਸਪੀਡ, ਉਹ ਜਿੱਥੇ ਕੁ ਰੱਖਣਾ ਸੀ ਜਿਸ ਸਪੀਡ 'ਤੇ, ਉਸ ਤੋਂ ਜ਼ਿਆਦਾ ਸਪੀਡ 'ਤੇ ਉਹ ਬਣ ਗਿਆ।
ਜੀ।
ਮੈਨੂਫੈਕਚਰਿੰਗ, ਮਤਲਬ ਮੈਨੂਫੈਕਚਰਿੰਗ ਡਿਫੈਕਟ ਪੈ ਗਿਆ।